ਛੱਬੀ ਮਾਰਚ ਨੂੰ ਚੰਡੀਗੜ੍ਹ ਕੂਚ ਨਹੀਂ ਕਰੇਗਾ SKM. ਸੰਯੁਕਤ ਕਿਸਾਨ ਮੋਰਚੇ ਨੇ ਮੀਟਿੰਗ 'ਚ ਲਿਆ ਫੈਸਲਾ, ਕਿਹਾ ਸਾਥੀਆਂ ਦੀ ਰਿਹਾਈ ਤੋਂ ਬਾਅਦ ਹੀ ਕਰਾਂਗੇ ਸਰਕਾਰ ਨਾਲ ਮੀਟਿੰਗ। ਮੋਰਚਾ ਚੱਕਣ ਦੇ ਮਾਮਲੇ ਤੇ ਆਪ ਵਿਧਾਇਕ ਗਿਆਸਪੁਰਾ ਦਾ ਵੱਡਾ ਬਿਆਨ, ਕਿਹਾ ਕਿਸਾਨ ਖੁਦ ਚਾਹੁੰਦੇ ਸੀ ਕਿ ਧਰਨਾ ਚੁਕਵਾਇਆ ਜਾਏ, ਇਸ ਵਾਰ ਮੋਰਚੇ ਨੂੰ ਨਹੀਂ ਮਿਲ ਰਿਹਾ ਸੀ ਜ਼ਿਆਦਾ ਸਮਰਥਨ। ਪੰਜਾਬ ਵਿਧਾਨ ਸਭਾ ਦੇ ਬਜਟ ਸੈਸ਼ਨ ਦੀ ਹੰਗਾਮੇਦਾਰ ਸ਼ੁਰੂਆਤ। ਰਾਜਪਾਲ ਦੇ ਭਾਸ਼ਣ ਦੌਰਾਨ ਕਾਂਗਰਸ ਵਿਧਾਇਕਾਂ ਨੇ ਵੈਲ 'ਚ ਜਾ ਕੇ ਕੀਤੀ ਨਾਅਰੇਬਾਜ਼ੀ, ਕਿਸਾਨਾਂ ਤੇ ਕਰਨਲ ਬਾਠ ਦੇ ਮੁੱਦੇ ਤੇ ਕੀਤਾ ਵਾਕਆਊਟ। ਕਾਂਗਰਸ ਨੇ ਸੜਕ ਤੋਂ ਸਦਨ ਤੱਕ ਚੱਕਿਆ ਕਿਸਾਨਾਂ ਦਾ ਮਸਲਾ, ਵਿਧਾਨ ਸਭਾ ਦੇ ਬਾਹਰ ਤਖਤੀਆਂ ਫੜ ਕੇ ਕੀਤਾ ਪ੍ਰਦਰਸ਼ਨ, ਕਿਹਾ ਵੋਟਾਂ ਲੈਣ ਲਈ ਖੁਦ ਕਿਸਾਨਾਂ ਦੇ ਧਰਨੇ 'ਚ ਜਾਂਦੇ ਸਨ ਸੀਐਮ ਮਾਨ ਤੇ ਮੰਤਰੀ। ਵਿਰੋਧੀਆਂ ਦੇ ਇਲਜ਼ਾਮਾਂ ਤੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਦਾ ਪਲਟਵਾਰ, ਬੋਲੇ ਅਸਲ ਮੁੱਦਿਆਂ ਤੋਂ ਧਿਆਨ ਭਟਕਾ ਰਹੇ ਨੇ ਵਿਰੋਧੀ, ਕਿਸਾਨਾਂ ਨਾਲ ਨਹੀਂ ਹੋਇਆ ਕਿਸੇ ਤਰ੍ਹਾਂ ਦਾ ਵਿਸ਼ਵਾਸਘਾਤ। ਦਿੱਲੀ ਸੰਸਦ ਦੇ ਬਾਹਰ ਪੰਜਾਬ ਕਾਂਗਰਸ ਦੇ ਸਾਂਸਦਾਂ ਦਾ ਪ੍ਰਦਰਸ਼ਨ, ਕਰਨਲ ਬਾਠ ਨਾਲ ਕੁੱਟਮਾਰ ਮਾਮਲੇ ਦੀ ਸੀਬੀਆਈ ਜਾਂਚ ਦੀ ਮੰਗ, ਸ਼ੰਭੂ ਤੇ ਖਨੌਰੀ ਤੋਂ ਕਿਸਾਨਾਂ ਦਾ ਮੋਰਚਾ ਹਟਾਉਣ ਦਾ ਵੀ ਕੀਤਾ ਵਿਰੋਧ। ਚੰਡੀਗੜ੍ਹ 'ਚ ਪੰਜਾਬ ਸਰਕਾਰ ਖਿਲਾਫ ਮਹਿਲਾ ਕਾਂਗਰਸ ਦਾ ਪ੍ਰਦਰਸ਼ਨ, ਪੁਲਿਸ ਨੇ ਵਿਧਾਨ ਸਭਾ ਵੱਲ ਕੂਚ ਕਰਨ ਤੋਂ ਰੋਕਿਆ, ਵਾਟਰ ਕੈਨਨ ਦਾ ਕੀਤਾ ਇਸਤੇਮਾਲ, ਵੜਿੰਗ ਸਣੇ ਕਈ ਸੀਨੀਅਰ ਆਗੂ ਡਿਟੇਨ। ਪੰਜਾਬ ਦੀਆਂ ਮਹਿਲਾਵਾਂ ਨੂੰ ਜਲਦ ਮਿਲ ਸਕਦੇ ਨੇ ਗਿਆਰਾਂ ਸੌ ਰੁਪਏ ਮਹੀਨਾ, ਆਪ ਵਿਧਾਇਕ ਡਾਕਟਰ ਅਮਨਦੀਪ ਕੌਰ ਅਰੋੜਾ ਬੋਲੇ ਇਸੇ ਬਜਟ 'ਚ ਕਰਾਂਗੇ ਵਾਅਦਾ ਪੂਰਾ। ਖਰੜ 'ਚ ਹਿਮਾਚਲ ਦੀ ਬੱਸ ਤੇ ਹਮਲਾ ਕਰਨ ਵਾਲੇ ਦੋਵੇਂ ਮੁਲਜ਼ਮ ਗ੍ਰਿਫਤਾਰ, ਪੁਲਿਸ ਨੇ ਅਲਟੋ ਕਾਰ ਵੀ ਕੀਤੀ ਬਰਾਮਦ। ਅਠਾਰਾਂ ਮਾਰਚ ਨੂੰ ਸਵਾਰੀਆਂ ਨਾਲ ਭਰੀ ਬੱਸ ਤੇ ਕੀਤਾ ਸੀ ਅਟੈਕ। ਪੰਜਾਬ ਹਿਮਾਚਲ ਵਿਵਾਦ ਵਿਚਾਲੇ ਹਰਿਆਣਾ ਦੀ ਐਂਟਰੀ, ਐਂਟੀ ਟੈਰਰਿਸਟ ਫਰੰਟ ਨੇ ਅੰਬਾਲਾ 'ਚ ਬੱਸਾਂ ਤੇ ਲਾਏ ਭਾਰਤ ਮਾਤਾ ਦੇ ਪੋਸਟਰ, ਕਿਹਾ ਬੱਸਾਂ ਤੇ ਖਾਲਿਸਤਾਨੀਆਂ ਦੇ ਪੋਸਟਰ ਬਰਦਾਸ਼ਤ ਨਹੀਂ। ਅਮਰੀਕਾ ਤੋਂ ਦੋ ਸੌ ਪਚਾਨਵੇਂ ਹੋਰ ਭਾਰਤੀ ਹੋ ਸਕਦੇ ਨੇ ਡਿਪੋਰਟ, ਸੰਸਦ 'ਚ ਕੇਂਦਰ ਸਰਕਾਰ ਨੇ ਦਿੱਤੀ ਜਾਣਕਾਰੀ। ਹੁਣ ਤੱਕ ਤਿੰਨ ਸੌ ਅਠਾਸੀ ਭਾਰਤੀਆਂ ਨੂੰ ਟਰੰਪ ਸਰਕਾਰ ਭੇਜ ਚੁੱਕੀ ਹੈ ਵਾਪਸ। ਮਨੀਸ਼ ਸਿਸੋਦੀਆ ਬਣੇ ਪੰਜਾਬ ਆਪ ਦੇ ਨਵੇਂ ਇੰਚਾਰਜ, ਜਰਨੈਲ ਸਿੰਘ ਦੀ ਥਾਂ ਦਿੱਤੀ ਗਈ ਜ਼ਿੰਮੇਵਾਰੀ, ਸਤਿੰਦਰ ਜੈਨ ਪੰਜਾਬ ਆਪ ਦੇ ਨਵੇਂ ਕੋ ਇੰਚਾਰਜ। ਬਠਿੰਡਾ ਦੀ ਗੁਰੂ ਕਾਸ਼ੀ ਯੂਨੀਵਰਸਿਟੀ 'ਚ ਜ਼ਬਰਦਸਤ ਹੰਗਾਮਾ, ਯੂਥ ਫੈਸਟੀਵਲ ਦੌਰਾਨ ਸਟੂਡੈਂਟਸ ਦੇ ਦੋ ਗੁੱਟ ਆਪਸ 'ਚ ਭਿੜੇ, ਝੜਪ ਦੌਰਾਨ ਬਿਹਾਰ ਦੇ ਵਿਦਿਆਰਥੀ ਜ਼ਖਮੀ। ਸਤਿ ਸ਼੍ਰੀ ਅਕਾਲ, News18 Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਸਭ ਤੋਂ ਪਹਿਲਾਂ ਗੱਲ ਸੰਯੁਕਤ ਕਿਸਾਨ ਮੋਰਚੇ ਦੀ। ਸੰਯੁਕਤ ਕਿਸਾਨ ਮੋਰਚੇ ਨੇ ਛੱਬੀ ਮਾਰਚ ਨੂੰ ਚੰਡੀਗੜ੍ਹ ਕੂਚ ਦਾ ਫੈਸਲਾ ਟਾਲ ਦਿੱਤਾ ਹੈ। ਸੰਯੁਕਤ ਕਿਸਾਨ ਮੋਰਚੇ ਦੀ ਅੱਜ ਮੀਟਿੰਗ ਹੋਈ ਔਰ ਮੀਟਿੰਗ 'ਚ ਇਹ ਫੈਸਲਾ ਲਿਆ ਗਿਆ।
SKM ਨੇ ਕਿਹਾ ਕਿ ਅਸੀਂ ਕਿਸੇ ਵੀ ਤਰ੍ਹਾਂ ਦੀ ਮੀਟਿੰਗ ਤੋਂ ਨਹੀਂ ਭੱਜ ਰਹੇ, ਪਰ ਅਸੀਂ ਮੀਟਿੰਗ ਆਪਣੇ ਸਾਥੀਆਂ ਦੀ ਰਿਹਾਈ ਤੋਂ ਬਾਅਦ ਹੀ ਕਰਾਂਗੇ। ਉਹਨਾਂ ਕਿਹਾ ਕਿ ਸਾਨੂੰ ਗ੍ਰਿਫਤਾਰੀ ਦਾ ਕੋਈ ਡਰ ਨਹੀਂ। ਅੱਜ ਪੰਜਾਬ ਸਰਕਾਰ ਨੇ ਕਿਸਾਨਾਂ ਨੂੰ ਚੰਡੀਗੜ੍ਹ ਦੇ ਵਿੱਚ ਮੀਟਿੰਗ ਦੇ ਲਈ ਸੱਦਿਆ ਸੀ, ਪਰ SKM ਨੇ ਮੀਟਿੰਗ 'ਚ ਹਿੱਸਾ ਲੈਣ ਤੋਂ ਇਨਕਾਰ ਕਰ ਦਿੱਤਾ। ਉਗਰਾਹਾਂ ਨੇ ਕਿਹਾ ਕਿ ਅਜਿਹੇ ਹਾਲਾਤਾਂ 'ਚ ਮੀਟਿੰਗ ਦਾ ਕੋਈ ਤੁਕ ਨਹੀਂ। ਉਹਨਾਂ ਕਿਹਾ ਕਿ ਸਾਨੂੰ ਸਬੂਤ ਦਿਓ ਕਿ ਸਾਡੀ ਗ੍ਰਿਫਤਾਰੀ ਨਹੀਂ ਹੋਏਗੀ। ਪਰਸੋਂ ਦੀ ਮੀਟਿੰਗ 'ਚ ਸਾਡੇ ਸਾਥੀ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ, ਸਾਡੇ ਸਾਥੀਆਂ ਦੇ ਧਰਨੇ ਚੱਕੇ ਗਏ, ਉਹਨਾਂ ਦਾ ਸਮਾਨ ਸਿੱਟਿਆ ਗਿਆ। ਉਹਨਾਂ ਕਿਹਾ ਕਿ ਹੱਲ ਗੱਲਬਾਤ ਨਾਲ ਨਿਕਲੇਗਾ, ਪਰ ਇਹੋ ਜਿਹੇ ਹਾਲਾਤਾਂ 'ਚ ਮੀਟਿੰਗ ਅਸੀਂ ਨਹੀਂ ਕਰਾਂਗੇ।
ਕਦੇ ਵੀ ਭੱਜਦੇ ਨਹੀਂ ਮੀਟਿੰਗਾਂ ਤੋਂ। ਪੰਜਾਬ ਸਰਕਾਰ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਸਭ ਤੋਂ ਪਹਿਲਾਂ ਮਾਹੌਲ ਸਾਜ਼ਗਾਰ ਕਰੋ ਮੀਟਿੰਗਾਂ ਵਾਲਾ। ਤੁਹਾ ਤੁਸੀਂ ਜ਼ਬਰ ਤੇ ਉਤਰੇ ਹੋਏ ਹੋ, ਦਮਨ ਤੇ ਉਤਰੇ ਹੋਏ ਹੋ, ਰੈਡਾਂ ਕਰ ਰਹੇ ਹੋ, ਬੰਦੇ ਜੇਲ੍ਹਾਂ ਦੇ ਵਿੱਚ ਨੇ, ਸਮਾਨ ਮਤਲਬ ਚੋਰੀ ਹੋ ਚੁੱਕਿਆ। ਇਹ ਸਾਰਾ ਜਿਹੜਾ ਮਾਹੌਲ ਆ ਉਹਨੂੰ ਸਾਜ਼ਗਾਰ ਕਰੋ। ਸਾਰੇ ਸਾਥੀਆਂ ਨੂੰ ਬਿਨਾਂ ਸ਼ਰਤ ਜੇਲ੍ਹ ਦੇ ਵਿੱਚੋਂ ਰਿਹਾ ਕਰੋ, ਥਾਣਿਆਂ ਦੇ ਵਿੱਚੋਂ ਰਿਹਾ ਕਰੋ, ਸਮਾਨ ਦੀ ਸਾਰੇ ਦੀ ਸਾਰੀ ਬਿਨਾਂ ਸ਼ਰਤ ਵਾਪਸੀ ਕਰੋ। ਜਦੋਂ ਇਹ ਮਾਹੌਲ ਸ਼ਾਂਤ ਹੋਊਗਾ ਉਦੋਂ ਜੀ ਆਇਆਂ ਕਹਾਂਗੇ। ਜਦੋਂ ਸਰਕਾਰ ਦਾ ਲੈਟਰ ਆਊਗਾ ਅਸੀਂ ਉਹ ਮੀਟਿੰਗ ਉਦੋਂ ਕਰਾਂਗੇ। ਹੁਣ ਹਾਲਤਾਂ ਮੀਟਿੰਗ ਕਰਨ ਦੀਆਂ ਨਹੀਂ ਹੈ ਅੱਜ ਦੀਆਂ, ਇਸ ਕਰਕੇ ਇਹਨੂੰ ਅਸੀਂ ਸਸਪੈਂਡ ਕਰਦੇ ਹਾਂ। ਇਹਨੂੰ ਫੇਰ ਕਦੇ ਜਦੋਂ ਮਾਹੌਲ ਸ਼ਾਂਤ ਹੋਊਗਾ ਉਦੋਂ ਅਸੀਂ ਵੀ ਮੰਗ ਕਰ ਸਕਦੇ ਹਾਂ ਸਰਕਾਰ ਤੋਂ, ਤੇ ਸਰਕਾਰ ਨੂੰ ਵੀ ਸਾਡਾ ਸੱਦਾ ਕਿ ਸ਼ਾਂਤ ਹੋਏ ਮਾਹੌਲ 'ਚ ਅਸੀਂ ਕਦੇ ਵੀ ਮੀਟਿੰਗ ਤੋਂ ਭੱਜਦੇ ਨਹੀਂ, ਮੀਟਿੰਗ ਉਹ ਕਰਾਂਗੇ। ਹੁਣ ਮਾਹੌਲ ਸ਼ਾਂਤ ਨਹੀਂ ਹੈ। ਦੂਸਰਾ ਅਸੀਂ ਫੈਸਲਾ ਕੀਤਾ ਕਿ ਜਿੰਨਾ ਇਹਨਾਂ ਨੇ ਜ਼ਬਰ ਕੀਤਾ, ਮੀਟਿੰਗ ਬੁਲਾ ਕੇ ਸੈਂਟਰ ਨੇ ਵੀ ਤੇ ਪੰਜਾਬ ਸਰਕਾਰ ਵੀ ਉਹਦੇ ਵਿੱਚ ਸ਼ਾਮਲ ਹੈ, ਤਿੰਨ ਮੰਤਰੀ ਬੈਠੇ ਨੇ। ਮੀਟਿੰਗ ਬੁਲਾ ਕੇ ਮੀਟਿੰਗ ਦੇ ਵਿੱਚ ਸੱਦ ਕੇ ਉਹਨਾਂ ਨੂੰ ਅਰੈਸਟ ਕਰਨਾ ਰਸਤੇ ਦੇ ਵਿੱਚ ਤੇ ਗਾਹਾਂ ਜਾ ਕੇ ਉਹ ਉੱਥੇ ਬਲਡੋਜ਼ਰ ਚਲਾਉਣਾ, ਇਹਦੀ ਅਸੀਂ ਪੁਰਜੋਰ ਨਿਖੇਧੀ ਕਰਦੇ ਹਾਂ ਕਿ ਸਰਕਾਰ ਨੇ ਵਿਸ਼ਵਾਸਘਾਤ ਕੀਤਾ। ਕੀ ਵਿਸ਼ਵਾਸ ਕਰੀਏ ਕਿ ਜੇ ਅੱਜ ਅਸੀਂ ਮੀਟਿੰਗ 'ਤੇ ਜਾਂਦੇ ਹਾਂ, ਕੀ ਵਿਸ਼ਵਾਸ ਕਰੀਏ ਕਿ ਸਾਡੇ ਨਾਲ ਅਜਿਹਾ ਨਹੀਂ ਹੋਊਗਾ? ਇਹ ਸਰਕਾਰ ਨੂੰ ਵਿਸ਼ਵਾਸ ਮੁੜ ਬਹਾਲ ਕਰਨਾ ਪੈਣਾ। ਇਹ ਪਹਿਲੀ ਵਾਰ ਨਹੀਂ ਹੋਇਆ, ਪਹਿਲਾਂ ਵੀ ਸਰਕਾਰਾਂ ਨੇ ਜ਼ਬਰ ਕੀਤਾ, ਪਰ ਇਹਨੇ ਇੱਕ ਵਾਰ ਮੋਦੀ ਦੀ ਥਾਂ ਲੈ ਲਈ। ਮੋਦੀ ਨੇ ਇਹ ਕੁਝ ਨਹੀਂ ਸੀ ਕੀਤਾ ਜੋ ਪੰਜਾਬ ਸਰਕਾਰ ਨੇ ਕੀਤਾ।
ਤਾਂ ਕਿਸਾਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਅਸੀਂ ਮੀਟਿੰਗ ਉਨੀ ਦੇਰ ਨਹੀਂ ਕਰਾਂਗੇ ਜਿੰਨੀ ਦੇਰ ਮਾਹੌਲ ਸਾਜ਼ਗਾਰ ਨਹੀਂ ਹੁੰਦਾ। ਯਾਨੀ ਕਿਸਾਨ ਇਹ ਕਹਿਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਸਰਕਾਰ ਇੱਕ ਪਾਸੇ ਉਹਨਾਂ ਤੇ ਐਕਸ਼ਨ ਕਰ ਰਹੀ ਹੈ ਔਰ ਦੂਸਰੇ ਪਾਸੇ ਉਹਨਾਂ ਨੂੰ ਮੀਟਿੰਗ ਦੇ ਲਈ ਸੱਦ ਰਹੀ ਹੈ। ਕਿਸਾਨਾਂ ਨੂੰ ਇਹ ਵੀ ਡਰ ਹੈ ਕਿ ਸਾਨੂੰ ਮੀਟਿੰਗ ਲਈ ਸੱਦ ਕੇ ਕਿਤੇ ਸਾਡੀ ਵੀ ਅਰੈਸਟ ਨਾ ਪਾ ਦਿੱਤੀ ਜਾਵੇ। ਹਾਲਾਂਕਿ ਛੱਬੀ ਤਰੀਕ ਦਾ ਕਿਸਾਨਾਂ ਨੇ ਚੰਡੀਗੜ੍ਹ ਕੂਚ ਦਾ ਐਲਾਨ ਕੀਤਾ ਹੋਇਆ ਸੀ, ਉਸ ਐਲਾਨ ਨੂੰ ਟਾਲ ਦਿੱਤਾ ਗਿਆ। ਉਹਨਾਂ ਕਿਹਾ ਕਿ ਅਸੀਂ ਛੱਬੀ ਤਰੀਕ ਨੂੰ ਚੰਡੀਗੜ੍ਹ ਕੂਚ ਨਹੀਂ ਕਰਾਂਗੇ, ਪਰ ਨਾਲ ਹੀ ਉਹਨਾਂ ਕਿਹਾ ਕਿ ਅਸੀਂ ਸਰਕਾਰ ਦੇ ਨਾਲ ਵੀ ਕਿਸੇ ਤਰ੍ਹਾਂ ਦੀ ਮੀਟਿੰਗ ਨਹੀਂ ਕਰਾਂਗੇ, ਕਿਉਂਕਿ ਜਦੋਂ ਤੱਕ ਮਾਹੌਲ ਸਾਜ਼ਗਾਰ ਨਹੀਂ ਹੁੰਦਾ ਉਦੋਂ ਤੱਕ ਮੀਟਿੰਗ ਦਾ ਕੋਈ ਤੁਕ ਨਹੀਂ ਬਣਦਾ। ਸੋ ਸਰਕਾਰ ਪਹਿਲਾਂ ਮਾਹੌਲ ਸੁਖਾਵਾਂ ਕਰੇ ਮੀਟਿੰਗ ਦੇ ਲਈ, ਉਸ ਤੋਂ ਬਾਅਦ ਅਸੀਂ ਸਰਕਾਰ ਦੇ ਨਾਲ ਬੈਠ ਕੇ ਮੀਟਿੰਗ ਕਰਾਂਗੇ, ਗੱਲਬਾਤ ਕਰਾਂਗੇ। ਸੋ ਪਿਛਲੇ ਦਿਨਾਂ ਦੇ ਵਿੱਚ ਜੋ ਸ਼ੰਭੂ ਜਾਂ ਖਨੌਰੀ ਤੇ ਕਾਰਵਾਈ ਹੋਈ ਹੈ ਜਾਂ ਜਿਨ੍ਹਾਂ ਲੀਡਰਾਂ ਨੂੰ ਮੋਹਾਲੀ ਬਾਰਡਰ ਤੇ ਅਰੈਸਟ ਕੀਤਾ ਗਿਆ ਸੀ, ਡਿਟੇਨ ਕੀਤਾ ਗਿਆ ਸੀ, ਉਸ ਤੋਂ ਬਾਅਦ ਸ਼ੰਭੂ ਤੇ ਖਨੌਰੀ ਤੇ ਕਾਰਵਾਈ ਕੀਤੀ ਗਈ, ਉਸ ਨੂੰ ਲੈ ਕੇ ਜਿਹੜੀ ਸੰਯੁਕਤ ਕਿਸਾਨ ਮੋਰਚਾ ਦੇ ਨਾਲ ਜੁੜੀਆਂ ਜਥੇਬੰਦੀਆਂ ਨੇ ਉਹਨਾਂ ਵੱਲੋਂ ਇਹ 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 ਸਖਤ ਫੈਸਲੇ ਲਏ ਗਏ ਨੇ ਜਾਂ ਇਹ ਸਖਤੀ ਦਿਖਾਈ ਜਾ ਰਹੀ ਹੈ ਕਿ ਅਸੀਂ ਸਰਕਾਰ ਦੇ ਨਾਲ ਓਨਾ ਚਿਰ ਮੀਟਿੰਗਾਂ ਨਹੀਂ ਕਰ ਸਕਦੇ। ਕਿਤੇ ਨਾ ਕਿਤੇ SKM ਦੇ ਆਗੂ ਇਹ ਵੀ ਜਾਣਦੇ ਨੇ ਕਿ ਦੋ ਜਥੇਬੰਦੀਆਂ ਜਿਨ੍ਹਾਂ ਦੀ ਕੇਂਦਰ ਨਾਲ ਮੀਟਿੰਗ ਹੋ ਰਹੀ ਹੈ, ਇਧਰਲੇ ਪਾਸੇ ਇਹ ਸਾਰੀਆਂ ਜਥੇਬੰਦੀਆਂ ਨੇ ਜੇ ਸਰਕਾਰ ਨਾਲ ਅੱਜ ਦੀ ਡੇਟ 'ਚ ਮੀਟਿੰਗ ਕਰਨ ਜਾਂਦੀਆਂ ਨੇ ਤਾਂ ਕਿਤੇ ਨਾ ਕਿਤੇ ਉਹ ਇਲਜ਼ਾਮਾਂ ਦੇ ਘੇਰੇ 'ਚ ਵੀ ਆ ਸਕਦੀਆਂ ਨੇ। ਇਹ ਖਦਸ਼ਾ ਹੈ SKM ਦੇ ਆਗੂਆਂ ਨੂੰ ਵੀ ਕਿ ਸਾਡੇ ਤੇ ਸਵਾਲ ਚੱਕੇ ਜਾ ਸਕਦੇ ਨੇ ਕਿ ਇੱਕ ਪਾਸੇ ਉਧਰ ਦੂਜੇ ਉਹਨਾਂ ਦੇ ਸਹਿਯੋਗੀ ਪਾਰਟੀਆਂ ਤੇ ਜਿਹੜੇ ਕਿਸਾਨ ਨੇ ਉਹਨਾਂ ਤੇ ਕਾਰਵਾਈ ਹੋ ਰਹੀ ਹੈ ਔਰ ਤੁਸੀਂ ਸਰਕਾਰ ਨਾਲ ਮੀਟਿੰਗਾਂ ਕਰ ਰਹੇ ਹੋ। ਸੋ ਇਸ ਤਰੀਕੇ ਨਾਲ ਵੀ ਕਈ ਵਾਰੀ ਕਿਸਾਨ ਐਸੀ ਕੰਟਰੋਵਰਸੀ ਤੋਂ ਡਰਦੇ ਨੇ। ਦੂਸਰੀ ਗੱਲ ਉਹਨਾਂ ਨੇ ਇਹ ਵੀ ਕਹੀ ਹੈ ਕਿ ਸਾਨੂੰ ਅਸ਼ੋਰ ਕੀਤਾ ਜਾਵੇ ਕਿ ਸਾਨੂੰ ਸੱਦ ਕੇ ਗ੍ਰਿਫਤਾਰ ਨਹੀਂ ਕੀਤਾ ਜਾਏਗਾ, ਉਸ ਤੋਂ ਬਾਅਦ ਅਸੀਂ ਸੋਚਾਂਗੇ ਅੱਗੇ ਕੀ ਕਰਨਾ। ਮਨੋਜ ਰਾਠੀ ਸਾਡੇ ਸਹਿਯੋਗੀ ਜੁੜੇ ਨੇ ਹੋਰ ਗੱਲਬਾਤ ਦੇ ਲਈ। ਤਾਂ ਮਨੋਜ, ਕਿਸਾਨ ਆਗੂ ਕੀ ਸਿਰਫ ਇਹੀ ਚਾਹੁੰਦੇ ਨੇ ਵੀ ਪਹਿਲਾਂ ਮਾਹੌਲ ਠੀਕ ਹੋਵੇ, ਉਹਨਾਂ ਦੇ ਬਾਕੀ ਸਾਥੀਆਂ ਨੂੰ ਛੱਡਿਆ ਜਾਵੇ, ਉਸ ਤੋਂ ਬਾਅਦ ਹੀ ਅਸੀਂ ਮੀਟਿੰਗ ਕਰਾਂਗੇ, ਜਾਂ ਫਿਰ ਇਹ ਵੀ ਹੈ ਕਿ ਇੱਕ ਪਾਸੇ ਕਾਰਵਾਈ ਚੱਲ ਰਹੀ ਹੈ ਉਹਨਾਂ ਦੇ ਹੀ ਸਾਥੀ ਕਿਸਾਨਾਂ ਤੇ ਔਰ ਦੂਜੇ ਪਾਸੇ ਅਗਰ ਉਹ ਮੀਟਿੰਗ ਕਰਨ ਜਾਂਦੇ ਨੇ ਤਾਂ ਇਹਦਾ ਮੈਸੇਜ ਗਲਤ ਜਾ ਸਕਦਾ ਕਿਤੇ ਨਾ ਕਿਤੇ ਉਹਨਾਂ ਦੇ ਸਮਰਥਕਾਂ 'ਚ?
ਦੇਖੋ, ਦੋ ਤਿੰਨ ਚੀਜ਼ਾਂ ਇਹਦੇ ਵਿੱਚ ਵਿਜੇ ਬਹੁਤ ਅਹਿਮ ਹੈ, ਕਿਉਂਕਿ ਜਦ ਸਵੇਰੇ ਮੀਟਿੰਗ ਸ਼ੁਰੂ ਹੋਈ ਸੀ, SKM ਦੇ ਇੱਥੇ ਜਿਹੜੇ ਲੀਡਰ ਪਹੁੰਚੇ ਸੀ, ਤਾਂ ਕਿਤੇ ਨਾ ਕਿਤੇ ਇਹ ਗੱਲਬਾਤ ਜ਼ਰੂਰ ਸਾਹਮਣੇ ਆ ਰਹੀ ਸੀ ਕਿ ਜਦ ਤੱਕ ਉਹਨਾਂ ਦੇ ਜਿਹੜੇ ਸਾਥੀ ਨੂੰ ਨਹੀਂ ਛੱਡਿਆ ਜਾਂਦਾ, ਕਿਉਂਕਿ ਜੋਗਿੰਦਰ ਉਗਰਾਹਾਂ ਵੱਲੋਂ ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ ਸੀਗਾ, ਪਹਿਲਾਂ ਹੀ ਮੀਟਿੰਗ ਤੋਂ ਕਿਨਾਰਾ ਕਰਤਾ ਸੀਗਾ ਕਿ ਅਸੀਂ ਮੀਟਿੰਗ ਦਾ ਹਿੱਸਾ ਨਹੀਂ ਹੋਣਗੇ ਅੱਜ ਦੀ ਜਿਹੜੀ ਮੀਟਿੰਗ ਹੋਣ ਵਾਲੀ ਹੈ। ਦੂਜੇ ਪਾਸੇ ਕਿਉਂਕਿ ਇਹਦੇ ਵਿੱਚ ਦੋ ਤਿੰਨ ਅਹਿਮ ਚੀਜ਼ਾਂ ਜਿਹੜੀ ਇਹਨਾਂ ਦੀ ਮੀਟਿੰਗ 'ਚ ਫੈਸਲਾ ਹੋਇਆ ਕਿ ਅੱਜ ਦੀ ਮੀਟਿੰਗ ਦਾ ਹਿੱਸਾ ਇਸ ਕਰਕੇ ਨਹੀਂ ਬਣਨਾ ਕਿਉਂਕਿ ਸਾਡੇ ਜਿਹੜੇ ਸਾਥੀ ਹੈ ਜਾਂ ਉਹਨਾਂ ਦਾ ਜਿਹੜਾ ਸਮਾਨ ਹੈ ਉਹਨਾਂ ਨੂੰ ਵਾਪਸ ਦਿੱਤਾ ਜਾਵੇ ਤੇ ਉਹਨਾਂ ਨੂੰ ਰਿਹਾ ਕੀਤਾ ਜਾਵੇ, ਤਾਂ ਹੀ ਮਾਹੌਲ ਜਿਹੜਾ ਸ਼ਾਂਤ ਹੋਏਗਾ, ਤਾਂ ਹੀ ਅਸੀਂ ਮੀਟਿੰਗ ਕਰਾਂਗੇ। ਹਾਲਾਂਕਿ ਇਹ ਵੀ ਲੱਖੋ ਦੀ ਗੱਲਬਾਤ ਕੀਤੀ, ਬੂਟਾ ਸਿੰਘ ਦੇ ਨਾਲ ਗੱਲਬਾਤ ਕੀਤੀ, ਉਹਨਾਂ ਕਿਹਾ ਮੀਟਿੰਗ ਹੀ ਹੱਲ ਹੈ, ਮੀਟਿੰਗ ਨਾਲ ਹੀ ਕੋਈ ਹੱਲ ਨਿਕਲੇਗਾ, ਲੇਕਿਨ ਮਾਹੌਲ ਵੀ ਸ਼ਾਂਤਪੂਰਨ ਹੋਣਾ ਚਾਹੀਦਾ। ਅਸੀਂ ਗ੍ਰਿਫਤਾਰੀ ਤੋਂ ਨਹੀਂ ਡਰਦੇ, ਗ੍ਰਿਫਤਾਰ ਜੇ ਕਰਨਾ ਹੈ ਤਾਂ ਸਾਨੂੰ ਇੱਥੇ ਕਰ ਸਕਦੇ, ਅਸੀਂ ਇੱਥੇ ਬੈਠੇ ਕਿਸਾਨ ਭਵਨ ਦੇ ਵਿੱਚ, ਲੇਕਿਨ ਸਾਡਾ ਮਕਸਦ ਇਹੀ ਹੈ ਕਿ ਪਹਿਲਾਂ ਮਾਹੌਲ ਨੂੰ ਸ਼ਾਂਤ ਕੀਤਾ ਜਾਵੇ, ਸਾਡੇ ਜਿਹੜੇ ਸਾਥੀ ਹੈ ਉਹਨਾਂ ਨੂੰ ਰਿਹਾ ਕੀਤਾ ਜਾਵੇ, ਕਿਉਂਕਿ ਜਿਸ ਤਰ੍ਹਾਂ ਦੀ ਸਿਚੁਏਸ਼ਨ ਪਿਛਲੇ ਦਿਨਾਂ ਦੇਖੀ ਗਈ ਕਿ ਸਾਰੇ ਮੋਰਚਾ ਜਿਹੜੇ ਉਹ ਚੱਕ ਦਿੱਤੇ ਗਏ ਨੇ, ਜਿਸ ਤਰ੍ਹਾਂ ਦਾ ਵਰਤਾਅ ਪੰਜਾਬ ਪੁਲਿਸ ਦਾ ਜਿਹੜੇ ਇਲਜ਼ਾਮ ਲਾਉਂਦੇ ਨਜ਼ਰ ਆਏ, ਇਸੇ ਕਰਕੇ ਅੱਜ ਫੈਸਲਾ ਲਿੱਤਾ। ਹਾਲਾਂਕਿ ਹੁਣ ਉੱਥੇ ਜਿਹੜੇ ਸਾਬਕਾ ਏਡੀਜੀਪੀ ਨੇ ਜਿਹੜੇ ਉਸ ਟਾਈਪ ਮੀਟਿੰਗ ਦੇ ਜਿਹੜੇ ਮੈਂਬਰਸ ਨੇ ਉਹ ਪਹੁੰਚੇ ਹੋਏ ਨੇ, ਕਿਸਾਨ ਭਵਨ ਪਹੁੰਚੇ ਹੋਏ ਨੇ ਤੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਕਿ ਤੁਸੀਂ ਮੀਟਿੰਗ ਜਿਹੜੀ ਹੈ ਜਿਹੜੀ ਸੱਦੀ ਗਈ ਸੀ ਤੁਸੀਂ ਮੀਟਿੰਗ ਦਾ ਹਿੱਸਾ ਬਣੋ, ਲੇਕਿਨ ਫਿਲਹਾਲ ਕਿਸਾਨਾਂ ਨੇ ਸਾਫ਼ ਤੌਰ ਤੇ ਮਨਾ ਕਰ ਦਿੱਤਾ ਗਿਆ। ਦੂਜੀ ਗੱਲ ਜਿਹੜਾ ਦੂਜਾ ਕਿਹਾ ਗਿਆ ਕਿ ਛੱਬੀ ਮਾਰਚ ਨੂੰ ਜਿਹੜਾ ਇਹਨਾਂ ਵੱਲੋਂ ਕੂਚ ਕਰਨ ਦਾ ਐਲਾਨ ਕੀਤਾ ਗਿਆ ਸੀਗਾ ਉਹਨੂੰ ਸਸਪੈਂਡ ਕੀਤਾ ਗਿਆ ਕਿ ਫਿਲਹਾਲ ਕਿਉਂਕਿ ਸਾਡੀ ਜਿਹੜੀ ਡਿਮਾਂਡ ਸੀ ਕਿ ਇਹ ਪੰਜਾਬ ਸਰ, ਕਿਉਂਕਿ ਮੁੱਖ ਮੰਤਰੀ ਵੱਲੋਂ ਪਹਿਲਾਂ ਕਿਹਾ ਗਿਆ ਸੀਗਾ ਕਿ ਪੰਜਾਬ ਦੇ ਮੁੱਦੇ ਨਹੀਂ ਹੈ, ਪੰਜਾਬ ਸਰਕਾਰ ਤੋਂ ਰਿਲੇਟਡ ਇਹ ਮੁੱਦੇ ਨਹੀਂ ਹੈ, ਕੇਂਦਰ ਸਰਕਾਰ ਤੋਂ ਰਿਲੇਟਡ ਹੈ, ਲੇਕਿਨ ਕਿਸਾਨਾਂ ਦਾ ਕਹਿਣਾ ਕਿ ਹੁਣ ਸਰਕਾਰ ਮੰਨ ਚੁੱਕੀ ਹੈ ਕਿ ਇਹ ਪੰਜਾਬ ਸਰਕਾਰ ਤੋਂ ਰਿਲੇਟਡ ਹੀ ਮੁੱਦੇ, ਇਸ ਕਰਕੇ ਅੱਜ ਦੀ ਮੀਟਿੰਗ ਜਿਹੜੀ ਸੱਦੀ ਗਈ, ਇਸ ਕਰਕੇ ਛੱਬੀ ਮਾਰਚ ਦਾ ਜਿਹੜਾ ਸਾਡਾ ਕੂਚ ਕਰਨ ਦਾ ਐਲਾਨ ਸੀਗਾ ਉਹ ਸਸਪੈਂਡ ਕੀਤਾ ਗਿਆ। ਦੂਜੇ ਪਾਸੇ ਅਠਾਈ ਤਰੀਕ, ਇੱਕ ਚੌਵੀ ਤਰੀਕ ਦੀ ਮੀਟਿੰਗ ਕੀਤੀ ਗਈ ਹੈ, ਸਾਰੇ ਜ਼ਿਲ੍ਹਿਆਂ ਦੇ ਵਿੱਚ SKM ਦੀ ਮੀਟਿੰਗ ਹੋਣਗੀ ਕਿਉਂਕਿ ਇੱਕ ਰਣਨੀਤੀ ਤਿਆਰ ਕਰਨੀ ਹੈ। ਅਠਾਈ ਮਾਰਚ ਨੂੰ ਜਿੰਨੇ ਵੀ ਡੀਸੀ ਦਫ਼ਤਰ ਨੇ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਸਾਰੇ ਡੀਸੀ ਦਫ਼ਤਰ ਨੇ, ਜਿੰਨੇ ਵੀ ਪੰਜਾਬ ਜ਼ਿਲ੍ਹੇ ਦੇ ਜਿੰਨੇ ਐਡਮਿਨਿਸਟ੍ਰੇਟਿਵ ਬਲਾਕਸ ਨੇ, ਡੀਸੀ ਦਫ਼ਤਰ ਨੇ, ਉਹਨਾਂ ਦੇ ਬਾਹਰ ਪ੍ਰਦਰਸ਼ਨ ਕੀਤਾ ਜਾਏਗਾ, ਪ੍ਰੋਟੈਸਟ ਕੀਤਾ ਜਾਏਗਾ ਔਰ ਇੱਕ ਮੰਗ ਪੱਤਰ ਜਿਹੜਾ ਹੈ ਉਹ ਦਿੱਤਾ ਜਾਏਗਾ ਆਪਣੀ ਮੰਗਾਂ ਨੂੰ ਲੈ ਕੇ ਔਰ ਆਪਣੇ ਜਿਹੜੇ ਸਾਥੀ ਹੈ ਉਹਨਾਂ ਨੂੰ ਰਿਹਾ ਕਰਨ ਦਾ। ਤਾਂ ਇਹ ਪਲੈਨਿੰਗ ਜਿਹੜੀ ਅੱਜ ਹੋਈ ਹੈ, ਜਿਹੜੀ ਮੀਟਿੰਗ ਦੇ ਵਿੱਚ ਕਾਫੀ ਫੈਸਲੇ ਹੋਏ ਹੈ, ਇਸ ਨੂੰ ਲੈ ਕੇ ਜਿਹੜੀ ਕੀਤੀ ਹੈ। ਲੇਕਿਨ ਅੱਜ ਦੀ ਜਿਹੜੀ ਮੀਟਿੰਗ ਹੋਣ ਵਾਲੀ ਸੀ ਉਹ ਕਾਫੀ ਅਹਿਮ ਮੰਨੀ ਜਾ ਰਹੀ ਸੀ ਔਰ ਸਵੇਰ ਤੋਂ ਹੀ ਇਹ ਕਿਆਸ ਜ਼ਰੂਰ ਲਾ ਰਹੇ ਸੀਗੇ ਕਿ ਜੇਕਰ ਇਹ ਮੀਟਿੰਗ 'ਚ ਜਾਂਦੇ ਹੈ, ਕਿਉਂਕਿ ਉਗਰਾਹਾਂ ਵੱਲੋਂ ਪਹਿਲਾਂ ਹੀ ਮਨਾ ਕਰ ਦਿੱਤਾ ਗਿਆ, ਜੇਕਰ ਇਹ ਮੀਟਿੰਗ 'ਚ ਜਾਂਦੀ ਤਾਂ ਕਿਤੇ ਨਾ ਕਿਤੇ ਦੋ ਫਾੜ ਵੀ ਹੋ ਸਕਦੀ ਸੀ, ਕਿਉਂਕਿ ਉਗਰਾਹਾਂ ਸਾਫ਼ ਤੌਰ ਤੇ ਮਨਾ ਕਰ ਚੁੱਕੇ ਨੇ। ਔਰ ਇਸ ਕਰਕੇ ਇਹ ਵੀ ਕਹਿ ਸਕਦੇ ਹਾਂ ਕਿ ਇਸ ਕਰਕੇ ਵੀ ਮੀਟਿੰਗ ਦਾ ਹਿੱਸਾ SKM ਵੀ ਨਹੀਂ ਬਣੀ, ਕਿਉਂਕਿ ਇੱਕ ਪਾਸੇ ਜੋਗਿੰਦਰ ਉਗਰਾਹਾਂ ਸਾਫ਼ ਤੌਰ ਤੇ ਮਨਾ ਕਰ ਚੁੱਕੇ ਨੇ ਕਿ ਅੱਜ ਦੀ ਮੀਟਿੰਗ ਦਾ ਕੋਈ ਨਹੀਂ ਬਣਦਾ, ਅੱਜ ਨਾ ਹੀ ਉਸੀ ਅਸੀਂ ਮੀਟਿੰਗ ਦਾ ਹਿੱਸਾ ਬਣेंगे। ਇਸ ਕਰਕੇ ਅੱਜ ਇਹ ਵੀ ਮਨਾ ਕਰਨ ਦਾ ਜਿਹੜਾ ਹੈਗਾ ਇਹ ਕਹਿ ਸਕਦੇ ਹਾਂ ਕਿ ਉਹਨਾਂ ਸਾਫ਼ ਤੌਰ ਤੇ ਕਿਹਾ ਕਿ ਅੱਜ ਦੀ ਮੀਟਿੰਗ 'ਚ ਅਸੀਂ ਸ਼ਾਮਿਲ ਨਹੀਂ ਹੋਣਗੇ। ਜਦ ਮਾਹੌਲ ਸ਼ਾਂਤ ਹੁੰਦਾ ਹੈ, ਜਦ ਸਾਡੇ ਸਾਥੀਆਂ ਨੂੰ ਰਿਹਾ ਕੀਤਾ ਜਾਂਦਾ ਹੈ, ਸਾਰਾ ਉਹਨਾਂ ਦਾ ਸਮਾਨ ਜਿਹੜਾ ਹੈ ਉਹ ਦਿੱਤਾ ਜਾਂਦਾ ਹੈ, ਤਾਂ ਹੀ ਅਸੀਂ ਅੱਗੇ ਦੀ ਮੀਟਿੰਗ ਬਾਰੇ ਗੱਲ ਕਰਾਂਗੇ। ਜੀ।
ਠੀਕ ਹੈ, ਧੰਨਵਾਦ ਮਨੋਜ ਇਸ ਜਾਣਕਾਰੀ ਦੇ ਲਈ। ਤਾਂ ਕਿਸਾਨਾਂ ਵੱਲੋਂ ਸਪਸ਼ਟ ਕਹਿ ਦਿੱਤਾ ਗਿਆ ਕਿ ਅੱਜ ਦੀ ਮੀਟਿੰਗ ਦੇ ਵਿੱਚ ਉਹ ਨਹੀਂ ਜਾਣਗੇ, ਕਿਉਂਕਿ ਜੋਗਿੰਦਰ ਸਿੰਘ ਉਗਰਾਹਾਂ ਨੇ ਪਹਿਲਾਂ ਹੀ ਕਹਿਤਾ ਸੀ। ਉਸ ਤੋਂ ਬਾਅਦ ਜਿਹੜਾ SKM ਦੀਆਂ ਨਾਲ ਜੁੜੀਆਂ ਜਥੇਬੰਦੀਆਂ ਨੇ ਉਹਨਾਂ ਵੱਲੋਂ ਵੀ ਪਹਿਲਾਂ ਆਪਸ 'ਚ ਮੀਟਿੰਗ ਕੀਤੀ ਗਈ ਔਰ ਫਿਰ ਉਹਨਾਂ ਕਿਹਾ ਕਿ ਪਹਿਲਾਂ ਸਰਕਾਰ ਮਾਹੌਲ ਸੁਖਾਵਾਂ ਕਰੇ, ਮੀਟਿੰਗ ਲਾਇਕ ਮਾਹੌਲ ਬਣਾਵੇ, ਉਸ ਤੋਂ ਬਾਅਦ ਅਸੀਂ ਸਰਕਾਰ ਦੇ ਨਾਲ ਜਾ ਕੇ ਗੱਲਬਾਤ ਕਰਾਂਗੇ।
ਪੰਜਾਬ ਸਰਕਾਰ ਨੇ ਕਿਸਾਨ ਜਥੇਬੰਦੀਆਂ ਨੂੰ ਮੀਟਿੰਗ ਦਾ ਸੱਦਾ ਦਿੱਤਾ ਸੀ, ਪਰ ਕਿਸਾਨ ਜਥੇਬੰਦੀਆਂ ਨੇ ਮੀਟਿੰਗ ਦੇ ਵਿੱਚ ਆਉਣ ਤੋਂ ਇਨਕਾਰ ਕਰ ਦਿੱਤਾ ਹੈ। ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਸਾਡੇ ਨਾਲ ਨੇ। ਖੁੱਡੀਆਂ ਸਾਹਿਬ, ਤੁਸੀਂ ਸੱਦਾ ਦਿੱਤਾ ਸੀਗਾ ਗੱਲਬਾਤ ਕਰਨ ਦੇ ਲਈ।
ਮੈਂ ਤਾਂ ਮੈਂ ਹਮੇਸ਼ਾ ਕਿਸਾਨਾਂ ਦਾ ਸੇਵਾਦਾਰ ਹੋਣ ਦੇ ਨਾਤੇ ਹਮੇਸ਼ਾ ਹੀ ਸੱਦੇ ਦਿੰਦਾ ਰਹੂੰਗਾ।
ਆਖਰ ਗੱਲਬਾਤ ਰਾਹੀਂ ਸਾਰੇ ਮਸਲੇ ਨਜਿੱਠੇ ਜਾਣਗੇ।
ਪਰ ਕਿਵੇਂ ਦੇਖਦੇ ਖੁੱਡੀਆਂ ਸਾਹਿਬ, ਉਹ ਕਹਿੰਦੇ ਕਿ ਕਿ ਬੇਵਿਸ਼ਵਾਸੀ ਵਾਲਾ ਮਾਹੌਲ ਕਹਿੰਦੇ ਪੈਦਾ ਹੋ ਗਿਆ, ਦੂਜੀਆਂ ਯੂਨੀਅਨ ਨੂੰ ਕਹਿੰਦੇ ਮੀਟਿੰਗ ਦੇ ਲਈ ਬੁਲਾਇਆ ਗਿਆ ਸੀ, ਗ੍ਰਿਫਤਾਰੀ ਹੋ ਗਈ, ਮੋਰਚਾ ਪੱਟ ਦਿੱਤਾ ਗਿਆ, ਉਹ ਐਸੇ ਦੇ ਵਿੱਚ ਉਹਨਾਂ ਨੇ ਮੀਟਿੰਗ ਦੇ ਵਿੱਚ ਆਉਣ ਤੋਂ ਇਨਕਾਰ ਕਰ ਦਿੱਤਾ। ਜੇ ਇਸ ਤਰ੍ਹਾਂ ਗੱਲਬਾਤ ਰੁਕ ਜੇਗੀ, ਮਸਲੇ ਹੱਲ ਵਾਲੇ ਪਾਸੇ ਕਿਵੇਂ ਵਧਣਗੇ?
ਨਹੀਂ ਨਹੀਂ, ਗੱਲਬਾਤ ਚੱਲਦੀ ਰਹੂਗੀ, ਨਹੀਂ ਰੁਕੂਗੀ। ਉਹਨਾਂ ਨਾਲ ਦੁਬਾਰਾ ਫਿਰ ਰਾਬਤਾ ਕਾਇਮ ਕਰਿਆ ਜਾਊ।
ਪਰ ਜਿਹੜਾ ਭਰੋਸਾ ਟੁੱਟਣ ਵਾਲੇ ਹਾਲਾਤ ਪੈਦਾ ਹੋਏ ਜੀ, ਉਹ ਦੁਬਾਰਾ ਤੋਂ ਭਰੋਸਾ ਬਹਾਲ ਕਿਵੇਂ ਕਿਸਾਨਾਂ ਨੂੰ ਭਰੋਸੇ ਦੇ ਵਿੱਚ ਲਿਆ ਜਾਏਗਾ?
ਲਵਾਂਗੇ ਜ਼ਰੂਰ, ਕੋਈ ਭਰੋਸਾ ਨਹੀਂ ਟੁੱਟੂਗਾ ਇੱਕ ਦੂਸਰੇ ਨਾਲ ਜਦੋਂ ਗੱਲਬਾਤ ਹੋਊ।
ਹੁਣ ਦੁਬਾਰਾ ਮੀਟਿੰਗ ਦਾ ਸੱਦਾ ਦਿਓਗੇ ਜੀ SKM ਨੂੰ?
ਜ਼ਰੂਰ ਜ਼ਰੂਰ, ਹਮੇਸ਼ਾ ਗੱਲਬਾਤ ਹੁੰਦੀ ਰਹਿਣੀ ਹੈ ਤੇ ਇੱਕ ਦਿਨ ਨਾਲ ਤਾਂ ਕੰਮ ਕੋਈ ਵੀ ਨਹੀਂ ਨਿਬੜਦਾ। ਤੇ ਅਸੀਂ ਰਲ ਮਿਲ ਕੇ, ਉਹਨਾਂ 'ਚ ਵੀ ਸਿਆਣੇ ਸੁਲਝੇ ਹੋਏ ਤਜਰਬੇਕਾਰ ਲੋਕ ਨੇ, ਸਾਰਿਆਂ ਦੀ ਰਾਏ ਨਾਲ ਹੀ ਪੰਜਾਬ ਦਾ ਹੀ ਸਵਾਰਨਾ ਆਪਣਾ।
ਤੁਹਾਡੇ ਤੱਕ ਸੁਨੇਹਾ ਆ ਗਿਆ ਕਿ ਮੀਟਿੰਗ ਦੇ ਵਿੱਚ ਉਹਨਾਂ ਨੇ ਇਨਕਾਰ ਕਰ ਦਿੱਤਾ ਆਉਣ ਤੋਂ?
ਮੈਨੂੰ ਹੁਣ ਸੁਨੇਹਾ ਆਇਆ ਸੀ ਵੀ ਮੀਟਿੰਗ ਇੱਕ ਵਾਰੀ ਕੈਂਸਲ ਹੈ,
ਅਗਲਾ ਸੱਦਾ ਕਦੋਂ ਤੱਕ ਦੁਬਾਰਾ ਭੇਜੋਗੇ ਫਿਰ?
ਜੋ ਜਲਦੀ ਕਰ ਲਵਾਂਗੇ।
ਜਿਹੜੇ ਐਕਸ਼ਨ ਨੂੰ ਲੈ ਕੇ ਖੁੱਡੀਆਂ ਸਾਹਿਬ ਇਹ ਪੂਰਾ ਮਾਹੌਲ ਬਣਿਆ, ਜਿਹੜਾ ਕਿਸਾਨਾਂ ਦੇ ਖਿਲਾਫ ਕਾਰਵਾਈ ਹੋਈ, ਉਸ ਕਾਰਵਾਈ ਨੂੰ ਲੈ ਕੇ ਹੁਣ ਕੀ ਲੱਗਦਾ, ਕੋਈ ਰਿਵਿਊ ਹੋਏਗਾ, ਕੀ ਲੱਗਦਾ ਕਿ ਉਹ ਫੈਸਲਾ ਸਹੀ ਸੀ?
ਕਿਸਾਨ ਵੀ ਸਾਡੇ ਆ, ਅਸੀਂ ਵੀ ਉਹਨਾਂ ਦੇ, ਕੋਈ ਇਹੋ ਜਿਹੀ ਗੱਲ ਨਹੀਂ ਹੋਊਗੀ, ਸਾਰਾ ਕੁਝ ਸਹੀ ਗੱਲ।
ਤਾਂ ਗੁਰਮੀਤ ਸਿੰਘ ਖੁੱਡੀਆਂ ਪੰਜਾਬ ਦੇ ਖੇਤੀਬਾੜੀ ਮੰਤਰੀ ਕਹਿੰਦੇ ਨੇ ਕਿ ਸੁਨੇਹਾ ਫਿਰ ਤੋਂ ਘੱਲਾਂਗੇ, ਦੁਬਾਰਾ ਫਿਰ ਮੀਟਿੰਗ ਦਾ ਸੱਦਾ ਦਿੱਤਾ ਜਾਏਗਾ ਸੰਯੁਕਤ ਕਿਸਾਨ ਮੋਰਚਾ ਨੂੰ ਤਾਂ ਕਿ ਗੱਲਬਾਤ ਜਾਰੀ ਰਹੇ। ਕਹਿੰਦੇ ਨੇ ਕਿ ਗੱਲਬਾਤ ਟੁੱਟਣੀ ਨਹੀਂ ਚਾਹੀਦੀ, ਕਿਸਾਨਾਂ ਨੇ ਇਨਕਾਰ ਕਰ ਦਿੱਤਾ ਹੈ ਮੀਟਿੰਗ ਦੇ ਵਿੱਚ ਆਉਣ ਤੋਂ, ਤਾਂ ਅਜਿਹੇ ਦੇ ਵਿੱਚ ਕਹਿੰਦੇ ਨੇ ਕਿ ਕਿਸਾਨ ਵੀ ਸਾਡੇ ਨੇ, ਤਾਂ ਦੁਬਾਰਾ ਸੱਦਾ ਭੇਜਿਆ ਜਾਵੇਗਾ ਤਾਂ ਕਿ ਗੱਲਬਾਤ ਕੀਤੀ ਜਾ ਸਕੇ ਤੇ ਗੱਲਬਾਤ ਦੇ ਨਾਲ ਹੀ ਮਸਲਾ ਹੱਲ ਹੋਵੇਗਾ। ਕੈਮਰਾਮੈਨ
ਤਾਂ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਕਿਸਾਨਾਂ ਦੇ ਨਾਲ ਮੀਟਿੰਗ ਚੱਲਦੀ ਰਹੇਗੀ, ਕਿਸਾਨਾਂ ਦੇ ਨਾਲ ਮੀਟਿੰਗ ਗੱਲਬਾਤ ਜਿਹੜੀ ਹੈ ਗੱਲਬਾਤ ਦਾ ਰਾਹ ਖੁੱਲਿਆ ਰਹੇਗਾ। ਇਹ ਕੋਈ ਇੱਕ ਦਿਨ ਦੀ ਗੱਲ ਨਹੀਂ ਹੈ, ਇਹ ਆਉਣ ਵਾਲੇ ਟਾਈਮ 'ਚ ਵੀ ਇਸੇ ਤਰੀਕੇ ਨਾਲ ਜਾਰੀ ਰਹੇਗਾ। ਜੇ ਅੱਜ ਉਹ ਮਨਾ ਕਰ ਗਏ ਤਾਂ ਫਿਰ ਕਿਸੇ ਦਿਨ ਮੀਟਿੰਗ ਹੋਈ।
ਜਥੇਬੰਦੀ ਉਗਰਾਹਾਂ ਨੂੰ ਉਹ ਉਹਨਾਂ ਨੇ ਮੀਟਿੰਗ ਵਿੱਚ ਆਉਣ ਤੋਂ ਇਨਕਾਰ ਕਰ ਦਿੱਤਾ।
ਪਹਿਲਾਂ ਕਿਸਾਨਾਂ ਦੇ ਛਿੱਤਰ ਮਾਰੋ, ਫਿਰ ਉਹਨਾਂ ਦੇ ਟੈਂਟ ਪੱਟ ਦਿਓ, ਫਿਰ ਉਹਨਾਂ ਦੀਆਂ ਪੱਗਾਂ ਲਾਹੋ, ਫਿਰ ਉਹਨਾਂ ਨੂੰ ਵਾਲਾਂ ਤੋਂ ਘੜੀਸੋ, ਫਿਰ ਉਹਨਾਂ ਦੀਆਂ ਟਰਾਲੀਆਂ ਮੂਧੀਆਂ ਮਾਰ ਦਿਓ ਤੇ ਫਿਰ ਉਹਨਾਂ ਨੂੰ ਮੀਟਿੰਗ ਵਾਸਤੇ ਸੱਦ ਲਓ। ਇਹ ਉਹੀ ਮੀਟਿੰਗ ਸੀ ਜਿੱਥੇ ਪਹਿਲਾਂ ਭਗਵੰਤ ਮਾਨ ਜੀ ਉੱਠ ਕੇ ਚਲੇ ਗਏ ਸਨ ਬਿਨਾਂ ਗੱਲ ਕੀਤੇ। ਹੁਣ ਕਾਹਦੀ ਮੀਟਿੰਗ? ਚੰਗਾ ਕੀਤਾ ਕਿਸਾਨਾਂ ਨੂੰ।
ਤਾਂ ਰਾਜਾ ਵੜਿੰਗ ਨਿਸ਼ਾਨੇ ਸਾਧ ਰਹੇ ਨੇ ਪੰਜਾਬ ਸਰਕਾਰ ਤੇ ਕਿ ਪਹਿਲਾਂ ਮੀਟਿੰਗ 'ਚ ਬੁਲਾ ਕੇ ਉਹਨਾਂ ਨੂੰ ਬਾਅਦ 'ਚ ਗ੍ਰਿਫਤਾਰ ਕਰ ਲਿਆ ਗਿਆ ਤੇ ਹੁਣ ਦੁਬਾਰਾ ਮੀਟਿੰਗ ਦੇ ਲਈ ਸੱਦਿਆ ਜਾ ਰਿਹਾ, ਤਾਂ ਕਿਸਾਨ ਮੀਟਿੰਗ ਦੇ ਵਿੱਚ ਕਿਉਂ ਜਾਣ? ਇਹ ਗੱਲ ਕਹਿ ਕੇ ਰਾਜਾ ਵੜਿੰਗ ਪੰਜਾਬ ਕਾਂਗਰਸ ਦੇ ਪ੍ਰਧਾਨ ਉਹਨਾਂ ਵੱਲੋਂ ਨਿਸ਼ਾਨੇ ਸਾਧੇ ਗਏ ਨੇ ਆਮ ਆਦਮੀ ਪਾਰਟੀ ਤੇ, ਜੋ ਪਿਛਲੇ ਦਿਨਾਂ ਦੇ ਵਿੱਚ ਕਿਸਾਨਾਂ ਦੇ ਨਾਲ ਕਾਰਵਾਈ ਕੀਤੀ ਗਈ ਹੈ, ਜੋ ਸ਼ੰਭੂ ਤੇ ਖਨੌਰੀ ਬਾਰਡਰ ਖੁਲਵਾਏ ਗਏ ਨੇ, ਉਸ ਨੂੰ ਲੈ ਕੇ ਜਿਹੜੀਆਂ ਪੰਜਾਬ ਦੇ ਵਿੱਚ ਵਿਰੋਧੀ ਧਿਰਾਂ ਨੇ ਉਹ ਸੱਤਾਧਾਰੀ ਪਾਰਟੀ ਨੂੰ ਘੇਰ ਰਹੀਆਂ ਨੇ ਕਿ ਕਿਸਾਨਾਂ ਨੂੰ ਸੱਦ ਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਨਾਲ ਧੋਖਾ ਕੀਤਾ ਗਿਆ, ਉਹਨਾਂ ਦੇ ਨਾਲ ਗਲਤ ਵਿਵਹਾਰ ਕੀਤਾ ਗਿਆ। ਇਹ ਕਹਿ ਕੇ ਪੰਜਾਬ ਦੀਆਂ ਵਿਰੋਧੀ ਧਿਰਾਂ ਸੱਤਾਧਾਰੀ ਪਾਰਟੀ ਤੇ ਨਿਸ਼ਾਨੇ ਸਾਧ ਰਹੀਆਂ ਨੇ, ਪਰ ਸੱਤਾਧਾਰੀ ਪਾਰਟੀ ਇਹ ਤਰਕ ਦਿੰਦੀ ਹੈ ਕਿ ਪਿਛਲੇ ਇੱਕ ਸਾਲ ਸਵਾ ਸਾਲ ਤੋਂ ਇਹਨਾਂ ਧਰਨਿਆਂ ਕਰਕੇ ਜਾਂ ਬਾਰਡਰ ਬੰਦ ਹੋਣ ਕਰਕੇ ਜਿਹੜੇ ਬਾਕੀ ਵਰਗ ਨੇ ਉਹਨਾਂ ਨੂੰ ਬਹੁਤ ਵੱਡਾ ਘਾਟਾ ਪੈ ਰਿਹਾ ਸੀ, ਪੰਜਾਬ ਦੀ ਆਰਥਿਕਤਾ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਸੀ, ਇਸ ਕਰਕੇ ਇਹ ਬਾਰਡਰ ਖੁੱਲ੍ਹਣੇ ਜ਼ਰੂਰੀ ਸੀ। ਬਾਕੀ ਗੱਲਬਾਤ ਦੇ ਰਾਹ ਹਮੇਸ਼ਾ ਹੀ ਖੁੱਲ੍ਹੇ ਨੇ ਤੇ ਗੱਲਬਾਤ ਲਗਾਤਾਰ ਚੱਲਦੀ ਰਹੇਗੀ। ਬਹੁਤ ਸਾਰੇ ਐਸੇ ਵਰਗ ਵੀ ਨੇ, ਵਪਾਰੀ ਵਰਗ, ਟਰਾਂਸਪੋਰਟਰ, ਜਿਨ੍ਹਾਂ ਵੱਲੋਂ ਇਸ ਫੈਸਲੇ ਨੂੰ ਸਹੀ ਵੀ ਠਹਿਰਾਇਆ ਗਿਆ, ਪਰ ਕਈ ਵਰਗ ਐਸੇ ਨੇ ਜਿਨ੍ਹਾਂ ਵੱਲੋਂ ਇਸ ਕਾਰਵਾਈ ਨੂੰ ਗਲਤ ਠਹਿਰਾਇਆ ਜਾ ਰਿਹਾ ਹੈ। ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਮਨਜਿੰਦਰ ਸਿੰਘ ਗਿਆਸਪੁਰਾ ਨੇ ਇੱਕ ਵੱਡਾ ਬਿਆਨ ਦਿੱਤਾ ਹੈ। ਉਹਨਾਂ ਕਿਹਾ ਕਿ ਕਿਸਾਨ ਖੁਦ ਚਾਹੁੰਦੇ ਸੀ ਕਿ ਧਰਨੇ ਚੁਕਵਾਏ ਜਾਣ। ਗਿਆਸਪੁਰਾ ਨੇ ਕਿਹਾ ਕਿ ਇਸ ਵਾਰ ਕਿਸਾਨਾਂ ਨੂੰ ਜ਼ਿਆਦਾ ਸਮਰਥਨ ਨਹੀਂ ਮਿਲ ਰਿਹਾ ਸੀ, ਜ਼ਿਆਦਾਤਰ ਵਰਗ ਕਿਸਾਨਾਂ ਦੇ ਪ੍ਰਦਰਸ਼ਨ ਤੋਂ ਨਾ ਖੁਸ਼ ਸੀ, ਇਸ ਕਰਕੇ ਕਿਸਾਨ ਚਾਹੁੰਦੇ ਸੀ ਕਿ ਇਹ ਧਰਨਾ ਚੱਕਿਆ ਜਾਵੇ। ਇਹ ਬਿਆਨ ਗਿਆਸਪੁਰਾ ਵੱਲੋਂ ਦਿੱਤਾ ਗਿਆ। ਉਹਨਾਂ ਕਿਹਾ ਕਿ ਇੱਕ ਸਾਲ ਤੋਂ ਧਰਨਾ ਚੱਲ ਰਿਹਾ ਸੀ ਪਰ ਕੋਈ ਸਮਰਥਨ ਨਹੀਂ ਸੀ। ਕਿਸਾਨਾਂ ਦਾ ਇਹ ਪ੍ਰਦਰਸ਼ਨ ਹੁਣ ਆਪਣੇ ਲੋਕਾਂ ਦੇ ਹੀ ਖਿਲਾਫ ਖੜਾ ਹੋ ਗਿਆ ਸੀ ਔਰ ਇਸ ਕਰਕੇ ਉਹਨਾਂ ਕਿਹਾ ਕਿ ਕਿਤੇ ਨਾ ਕਿਤੇ ਕਿਸਾਨ ਇਹ ਅੰਦਰੋਂ ਚਾਹੁੰਦੇ ਸੀ ਕਿ ਉਹਨਾਂ ਦਾ ਇਹ ਪ੍ਰਦਰਸ਼ਨ ਕਿਸੇ ਤਰੀਕੇ ਖਤਮ ਹੋ ਜਾਏ।
ਆਮ ਆਦਮੀ ਪਾਰਟੀ ਦੇ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਆ ਗਏ ਨੇ। ਮਨਵਿੰਦਰ ਸਿੰਘ ਗਿਆਸਪੁਰਾ ਆਣੀ। ਗਿਆਸਪੁਰਾ ਸਾਹਿਬ, ਤੁਸੀਂ ਤਕਰੀਬਨ ਤੁਹਾਡੇ ਇਲਾਕੇ 'ਚ ਆਸ-ਪਾਸ ਕੋਈ ਵੀ ਅੰਦੋਲਨ ਹੋਇਆ, ਤੁਸੀਂ ਉਹਦੇ 'ਚ ਤਕਰੀਬਨ ਸ਼ਾਮਲ ਹੁੰਦੇ ਰਹੇ। ਹੁਣ ਕਾਂਗਰਸ ਵਾਲੇ ਰੌਲਾ ਪਾ ਕੇ ਗਏ, ਉਹ ਕਹਿੰਦੇ ਕਿ ਕਿਸਾਨਾਂ ਨੂੰ ਬੁਲਾ ਕੇ ਉਹਨਾਂ ਤੇ ਕਾਰਵਾਈ ਕੀਤੀ।
ਦੇਖੋ, ਜੋ ਪਿਛਲੇ ਸਾਲ ਤੋਂ ਬਾਰਡਰ ਸੀਲ ਸੀਗੇ ਤੇ ਲੋਕ ਬੜੇ ਪਰੇਸ਼ਾਨ ਸੀ। ਮੈਨੂੰ ਤਾਂ ਕਈ ਵਾਰ ਇਉਂ ਲੱਗਦਾ ਕਿਉਂਕਿ ਲੋਕ ਹੁਣ ਪਿੰਡਾਂ ਦੇ ਵਿੱਚੋਂ ਉਸ ਤਰੀਕੇ ਦਾ ਸਮਰਥਨ ਨਹੀਂ ਸੀਗਾ, ਕਿਉਂਕਿ ਸਾਰੀਆਂ ਜਿਹੜੀਆਂ ਧਿਰਾਂ ਸੀ ਅਲੱਗ-ਅਲੱਗ ਮੂੰਹ ਸੀਗੇ। ਕੋਈ ਕਹਿੰਦਾ ਮਰਨ ਵਰਤ ਰੱਖਣਾ ਚਾਹੀਦਾ, ਕੋਈ ਕਹਿੰਦਾ ਨਹੀਂ ਰੱਖਣਾ ਚਾਹੀਦਾ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ। ਤੇ ਇਸ ਲਈ ਮੈਨੂੰ ਲੱਗਦਾ ਕਿ ਕਿਸਾਨ ਖੁਦ ਵੀ ਚਾਹੁੰਦੇ ਸੀ ਕੋਈ ਸਾਨੂੰ ਆ ਕੇ ਇੱਥੋਂ ਉਠਾਵੇ, ਕਿਉਂਕਿ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਸੀ।
ਆ ਤੁਸੀਂ ਵੱਡੀ ਗੱਲ ਕਹਿ ਰਹੇ ਹੋ ਕਿ ਤੁਸੀਂ ਕਹਿ ਰਹੇ ਹੋ ਕਿ ਕਿਸਾਨ ਆਪ ਹੀ ਉਡੀਕਦੇ ਸੀ ਆ ਕੇ ਸਾਨੂੰ ਉਠਾ ਦੇਣ।
ਬਿਲਕੁਲ ਲੱਗਦਾ ਲੱਗਦੇ ਲੱਗਦੇ ਸੀ ਕਿਉਂਕਿ ਲੋਕਾਂ ਦਾ ਸਮਰਥਨ ਨਹੀਂ ਸੀਗਾ। ਦੇਖੋ, ਬਿਲਕੁਲ ਸਾਨੂੰ ਫੈਕਟ ਦੀ ਗੱਲ ਕਰਨੀ ਚਾਹੀਦੀ ਆ, ਗਰਾਊਂਡ ਲੈਵਲ ਦੀ ਗੱਲ ਕਰਨੀ ਚਾਹੀਦੀ ਆ। ਤੇ ਅੱਜ ਪੰਜਾਬ ਦਾ ਵਪਾਰੀ, ਪੰਜਾਬ ਦਾ ਹਰ ਵਰਗ, ਮੈਨੂੰ ਲੱਗਦਾ ਤੁਸੀਂ ਵੀ ਜਦੋਂ ਦਿੱਲੀ ਜਾਂਦੇ ਹੋ ਤੁਹਾਡਾ ਵੀ ਜਿਹੜਾ ਤੇਲ ਆ ਫਾਲਤੂ ਦਾ ਫੁਕਦਾ ਸੀ ਤੇ ਗੱਡੀਆਂ ਦੀ ਵੀ ਭੰਨ ਤੋੜ ਹੁੰਦੀ ਸੀ, ਜਿਸ ਤਰੀਕੇ ਦੇ ਨਾਲ ਕਦੇ ਕਿਹੜੇ ਪਿੰਡ 'ਚ ਹੀ ਜਾਂਦੇ ਸੀ, ਕਦੇ ਕਿਹੜੇ ਪਿੰਡ 'ਚ ਹੀ ਜਾਂਦੇ ਸੀ। ਸੋ ਮੈਂ ਤਾਂ ਬਸ ਬੇਨਤੀ ਕਰਦਾ, ਕਿਸਾਨ ਸਾਡੇ ਭਾਈ ਨੇ, ਹਮੇਸ਼ਾ ਅਸੀਂ ਉਹਨਾਂ ਦੇ ਪ੍ਰੋਟੈਸਟ ਦੇ ਨਾਲ ਆ।
ਨਹੀਂ, ਤੁਹਾਨੂੰ ਲੱਗਦਾ ਕਿ ਇਸ ਚੀਜ਼ ਇਸ ਚੀਜ਼ ਤੋਂ ਤੁਹਾਨੂੰ ਲੱਗਦਾ ਕਿ ਪੰਜਾਬ ਖੁਸ਼ ਹੋਊਗਾ, ਕਿਉਂਕਿ ਵਿਰੋਧੀ ਧਿਰ ਕਹਿੰਦੀ ਹੈ ਕਿ ਲੁਧਿਆਣਾ ਇਲੈਕਸ਼ਨ ਜਿੱਤਣ ਵਾਸਤੇ ਕਾਰਵਾਈ ਕੀਤੀ ਹੈ?
ਇਹ ਜਿਹੜੀ ਸਾਡੀ ਲੜਾਈ ਆ, ਨਹੀਂ ਨਹੀਂ ਨਹੀਂ, ਦੇਖੋ ਪੰਜਾਬ ਦੇ ਅਸੀਂ ਪਿੰਡਾਂ 'ਚੋਂ ਰਹਿੰਦੇ ਆ, ਕੱਲ ਵੀ ਅਸੀਂ ਪਿੰਡਾਂ 'ਚ ਜਾ ਕੇ ਆਏ ਆ। ਲੋਕ ਇਸ ਗੱਲ ਤੋਂ ਖੁਸ਼ ਨੇ ਕਿ ਜਿਹੜਾ ਇਹ ਪ੍ਰੋਟੈਸਟ ਸੀਗਾ, ਇਹ ਅਸੀਂ ਆਪਣੇ ਭਰਾਵਾਂ ਦੇ ਵਿਰੁੱਧ ਹੀ ਸ਼ੁਰੂ ਕਰ ਲਿਆ ਸੀ, ਜਦੋਂ ਕਿ ਇਹ ਪ੍ਰੋਟੈਸਟ ਕੇਂਦਰ ਦੇ ਖਿਲਾਫ ਸੀ, ਮੋਦੀ ਦੇ ਖਿਲਾਫ ਸੀ। ਸਾਨੂੰ ਆਪਣੇ ਲੋਕਾਂ ਨੂੰ ਜਿਹੜੇ ਤੁਹਾਡਾ ਸਾਥ ਦਿੰਦੇ ਹੋਣ, ਉਹਨਾਂ ਨੂੰ ਪਰੇਸ਼ਾਨ ਨਹੀਂ ਮੇਰੇ ਹਿਸਾਬ ਨਾਲ ਕਰਨਾ ਚਾਹੀਦਾ। ਇਹ ਸਾਰਿਆਂ ਨੂੰ ਸਮਝਣਾ ਚਾਹੀਦਾ ਇਸ ਗੱਲ ਨੂੰ।
ਰਾਣਾ ਜੀ, ਇੱਕ ਵੱਖਰੀ ਜਿਹੀ ਗੱਲ ਮਨਵਿੰਦਰ ਸਿੰਘ ਗਿਆਸਪੁਰਾ ਕਰਕੇ ਗਏ ਨੇ, ਉਹ ਕਹਿੰਦੇ ਕਿਸਾਨ ਤਾਂ ਆਪ ਉਡੀਕਦੇ ਸੀ ਕਿ ਸਾਨੂੰ ਉਠਾਓ, ਕਹਿੰਦੇ ਮੈਨੂੰ ਇਹ ਲੱਗਦਾ।
ਤੇ ਕੀ ਇਹਨਾਂ ਨੇ ਬਿਠਾਏ ਸੀ ਜਿਹੜਾ ਇਹਨਾਂ ਨੂੰ ਪਤਾ ਹੈ ਕਿ ਵੀ ਉਹ ਉਹ ਕਹਿ ਰਹੇ ਆ? ਇਹਨਾਂ ਨੂੰ ਪੁੱਛੋ ਗਿਆਸਪੁਰੇ ਨੂੰ, ਇਹ ਵੀ ਪੁੱਛਣਾ ਸੀ ਕਿ ਤੁਸੀਂ ਬਿਠਾਏ ਸੀ ਕਿਸਾਨ, ਜਿਹੜਾ ਤੁਹਾਨੂੰ ਪਤਾ ਕਿ ਵੀ ਤੁਹਾਨੂੰ ਕਹਿੰਦੇ ਚੱਕੋ ਸਾਨੂੰ।
ਤਾਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਔਰ ਕਿਸਾਨੀ ਮੁੱਦਾ ਕਾਫੀ ਗਰਮਾਇਆ ਹੋਇਆ ਹੈ। ਇਸ ਕਰਕੇ ਕਿਸਾਨਾਂ ਦੇ ਬੈਠਣ ਜਾਂ ਕਿਸਾਨਾਂ ਨੂੰ ਉਠਾਉਣ, ਦੋਨਾਂ ਮੁੱਦਿਆਂ ਤੇ ਇੱਕ ਦੂਜੇ ਤੇ ਵਾਰ ਪਲਟਵਾਰ ਕੀਤੇ ਜਾ ਰਹੇ ਨੇ। ਖੈਰ, ਖਨੌਰੀ ਬਾਰਡਰ ਤੋਂ ਪੁਲਿਸ ਨੇ ਕਿਸਾਨਾਂ ਨੂੰ ਹਟਾ ਦਿੱਤਾ ਹੈ। ਪੁਲਿਸ ਨੇ ਅੱਸੀ ਫੀਸਦੀ ਰੋਡ ਜਿਹੜੀ ਆ ਉਹ ਕਲੀਅਰ ਕਰ ਦਿੱਤੀ ਹੈ। ਪੁਲਿਸ ਮੁਤਾਬਕ ਸ਼ਾਮ ਤੱਕ ਸਾਰੇ ਰਸਤੇ ਖੁੱਲ ਜਾਣਗੇ। ਖਨੌਰੀ ਬਾਰਡਰ ਤੋਂ ਸਾਡੇ ਸਹਿਯੋਗੀ ਚਰਨਜੀਤ ਕੌਸ਼ਲ ਦੀ ਤੁਹਾਨੂੰ ਇੱਕ ਰਿਪੋਰਟ ਦਿਖਾਉਂਦੇ।
ਪਹਿਲਾਂ ਉੱਨੀ ਮਾਰਚ ਸ਼ਾਮ ਤੋਂ ਲਗਾਤਾਰ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਖਨੌਰੀ ਬਾਰਡਰ ਤੋਂ ਪੁਲਿਸ ਚੱਕ ਰਹੀ ਆ, ਪਰ ਹੁਣ ਕਿੰਨੀ ਕੁ ਖਨੌਰੀ ਬਾਰਡਰ ਜਿਹੜਾ ਹੋ ਗਿਆ ਖਾਲੀ ਹੋ ਚੁੱਕਿਆ, ਕਿੰਨਾ ਕੁ ਜਗ੍ਹਾ ਰਹਿੰਦੀ ਹੈ, ਤੁਹਾਨੂੰ ਖਨੌਰੀ ਬਾਰਡਰ ਦੀ ਤਸਵੀਰ ਦਿਖਾਵਾਂਗੇ। ਹਰ ਇੱਕ ਜਗ੍ਹਾ ਰਾਉਂਡ ਜਿਹੜਾ ਹੈਗਾ ਤੁਹਾਡਾ ਖਨੌਰੀ ਬਾਰਡਰ ਦੇ ਉੱਪਰ ਲਗਾਉਂਦੇ ਆ ਕਿ ਹੁਣ ਦੇ ਹਾਲਾਤ ਕਿਵੇਂ ਨੇ, ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਪੁਲਿਸ ਦੇ ਵੱਲੋਂ ਜਿਹੜੀਆਂ ਕਿਸਾਨਾਂ ਦੀਆਂ ਟਰੈਕਟਰ ਟਰਾਲੀਆਂ ਹੈਗੀਆਂ ਨੇ ਚੱਕ ਲਏ ਗਏ ਨੇ ਤੇ ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਹੁਣ ਇਸ ਵਕਤ ਬਾਕੀ ਨੇ, ਕਿੰਨਾ ਇਲਾਕਾ ਜਿਹੜਾ ਹੈਗਾ ਉਹ ਸਾਫ਼ ਕਰ ਦਿੱਤਾ ਗਿਆ। ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਹਾਂ, ਨਾਲ ਦੇ ਨਾਲ ਜਾਣਕਾਰੀ ਵੀ ਦਿੰਦੇ ਹਾਂ ਕਿ ਖਨੌਰੀ ਬਾਰਡਰ ਦੇ ਉੱਪਰ ਅਸੀਂ ਤੁਹਾਨੂੰ ਖੁੱਲੀ ਗੱਡੀ ਦੇ ਵਿੱਚ ਇੱਕ ਵੱਡੀ ਰੌਂਡੀ ਲਗਵਾਉਣ ਲੱਗੇ ਹਾਂ, ਜਿਹਦੇ ਵਿੱਚ ਤੁਹਾਨੂੰ ਹੁਣ ਦੇ ਹਾਲਾਤ ਦਿਖਾਵਾਂਗੇ, ਕਿਉਂਕਿ ਪਰਸੋਂ ਸ਼ਾਮ ਤੋਂ ਹੀ ਲਗਾਤਾਰ ਪਹਿਲਾਂ ਆਪਰੇਸ਼ਨ ਡਿਟੇਨ ਜਿਹੜਾ ਹੈਗਾ ਉਹ ਪੁਲਿਸ ਦੇ ਵੱਲੋਂ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਲਗਾਤਾਰ ਜਿਹੜਾ ਹੈਗਾ ਹੁਣ ਆਪਰੇਸ਼ਨ ਕਲੀਨ ਪੁਲਿਸ ਦੇ ਵੱਲੋਂ ਚੱਲ ਰਿਹਾ। ਇਹ ਤੁਸੀਂ ਜਗ੍ਹਾ ਦੇਖ ਸਕਦੇ ਹੋ ਕਿਨਾਰਾ ਦਾ, ਕਿਨਾਰਿਆਂ ਦੇ ਉੱਪਰ ਜਿੱਥੇ ਪਹਿਲਾਂ ਟਰੈਕਟਰ ਟਰਾਲੀਆਂ ਸੀ, ਕਿਸਾਨਾਂ ਦੇ ਤੰਬੂ ਸੀ, ਉਸ ਜਗ੍ਹਾ ਦੇ ਉੱਪਰ ਹੁਣ ਸਿਰਫ ਨਿਸ਼ਾਨ ਜਿਹੜੇ ਹੈਗੇ ਨੇ ਉਹ ਕਿਸਾਨਾਂ ਦੇ ਤੰਬੂਆਂ ਦੇ, ਟਰੈਕਟਰ ਟਰਾਲੀਆਂ ਦੇ ਰਹਿ ਗਏ ਨੇ। ਥੋੜਾ ਜਿਹੜਾ ਸਮਾਨ ਹੈਗਾ ਉਹ ਖਿਲਰਿਆ ਹੋਇਆ ਜਗ੍ਹਾ ਜਗ੍ਹਾ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਪਰ ਇਹ ਸੜਕਾਂ ਜਿਹੜੀਆਂ ਹੈਗੀਆਂ ਨੇ ਹੁਣ ਪੁਲਿਸ ਦੇ ਵੱਲੋਂ ਬਿਲਕੁਲ ਸਾਫ਼ ਕਰ ਦਿੱਤੀਆਂ ਨੇ। ਤੁਹਾਨੂੰ ਹਰ ਇੱਕ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਪਹਿਲਾਂ ਜਗ੍ਹਾ ਜਗ੍ਹਾ ਦੇ ਉੱਪਰ ਟਰੈਕਟਰ ਟਰਾਲੀਆਂ ਸੀ, ਕਿਸਾਨਾਂ ਦੇ ਪੱਕੇ ਤੰਬੂ ਲੱਗੇ ਹੋਏ ਸੀ, ਦੋਨੇ ਪਾਸੇ ਇਸ ਸੜਕ ਦੇ ਲਗਾਤਾਰ ਜਿਹੜਾ ਹੈਗਾ ਦੋ ਕਿਲੋਮੀਟਰ ਦੀ ਦੂਰੀ ਦੇ ਵਿੱਚ ਵੱਡਾ ਜਿਹੜਾ ਅੰਦੋਲਨ ਹੈਗਾ ਉਹ ਚੱਲ ਰਿਹਾ ਸੀ। ਪਰ ਜਦੋਂ ਤੋਂ ਇਹ ਖਨੌਰੀ ਮੋਰਚਾ ਜਿਹੜਾ ਹੈਗਾ ਪੁਲਿਸ ਦੇ ਵੱਲੋਂ ਚੱਕਣ ਦੀ ਸ਼ੁਰੂਆਤ ਕੀਤੀ ਗਈ ਆ, ਤਾਂ ਹੁਣ ਲਗਾਤਾਰ ਪਰਸੋਂ ਤੋਂ ਹੀ ਜਿਹੜਾ ਹੈਗਾ ਆਪਰੇਸ਼ਨ ਕਲੀਨ ਖਨੌਰੀ ਬਾਰਡਰ ਦੇ ਉੱਪਰ ਚੱਲ ਰਿਹਾ। ਤੁਹਾਨੂੰ ਅਸੀਂ ਉਸ ਬਾਰਡਰ ਤੱਕ ਲੈ ਕੇ ਜਾਵਾਂਗੇ, ਉਸ ਨਾਕੇ ਤੱਕ ਲੈ ਕੇ ਜਾਵਾਂਗੇ ਜਿਸ ਨਾਕੇ ਤੱਕ ਹਰਿਆਣੇ ਦੀ ਪੁਲਿਸ ਦੇ ਵੱਲੋਂ ਜਿਹੜੀ ਬੈਰੀਕੇਡਿੰਗ ਹੈਗੀ ਆ ਕਰਕੇ ਉਸ ਨੂੰ ਰੋਕਿਆ ਗਿਆ ਸੀ। ਪੱਕੇ ਤੌਰ ਦੇ ਉੱਪਰ ਕਿਸਾਨਾਂ ਦੇ ਜਿਹੜੇ ਤੰਬੂ ਹੈਗੇ ਨੇ ਉਹ ਉੱਥੇ ਹੀ ਲਗਾ ਲਏ ਗਏ ਸੀ। ਪਰ ਹੁਣ ਅਗਰ ਆਪਾਂ ਗੱਲ ਕਰੀਏ, ਲਗਾਤਾਰ ਜਿਹੜਾ ਹੈਗਾ ਇਸ ਅੰਦੋਲਨ ਨੂੰ, ਇਸ ਮੋਰਚੇ ਨੂੰ ਪੁਲਿਸ ਦੇ ਵੱਲੋਂ ਚੱਕਿਆ ਜਾ ਰਿਹਾ।
ਤੇ ਇਸ ਸਭ ਦੇ ਵਿਚਾਲੇ ਚੰਡੀਗੜ੍ਹ ਦੇ ਵਿੱਚ ਪੰਜਾਬ ਮਹਿਲਾ ਕਾਂਗਰਸ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਪੰਜਾਬ ਸਰਕਾਰ ਦੇ ਖਿਲਾਫ। ਮਹਿਲਾਵਾਂ ਨੂੰ ਗਿਆਰਾਂ ਸੌ ਰੁਪਏ ਪ੍ਰਤੀ ਮਹੀਨਾ ਦੇਣ ਦੀ ਮੰਗ ਨੂੰ ਲੈ ਕੇ ਇਹ ਪ੍ਰਦਰਸ਼ਨ ਸੀ। ਪੁਲਿਸ ਨੇ ਵਿਧਾਨ ਸਭਾ ਵੱਲ ਕੂਚ ਕਰਨ ਤੋਂ ਮਹਿਲਾ ਕਾਂਗਰਸ ਦੇ ਵਰਕਰਾਂ ਨੂੰ ਰੋਕਿਆ ਤੇ ਪ੍ਰਦਰਸ਼ਨਕਾਰੀਆਂ ਤੇ ਵਾਟਰ ਕੈਨਨ ਦਾ ਇਸਤੇਮਾਲ ਕੀਤਾ ਗਿਆ। ਕਈ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ ਦੇ ਵਿੱਚ ਵੀ ਲੈ ਲਿਆ ਗਿਆ। ਰਾਜਾ ਵੜਿੰਗ, ਪੰਜਾਬ ਕਾਂਗਰਸ ਦੇ ਪ੍ਰਧਾਨ, ਉਹ ਵੀ ਇਸ ਮੌਕੇ ਤੇ ਮੌਜੂਦ ਰਾਜਾ ਵੜਿੰਗ ਨੂੰ ਵੀ ਪੁਲਿਸ ਨੇ ਡਿਟੇਨ ਕਰ ਲਿਆ।
ਹੁਣ ਸਾਰਿਆਂ ਨੂੰ ਤਿੱਤਰ ਬਿੱਤਰ
ਸੁਖਜਿੰਦਰ ਰੰਧਾਵਾ ਦੇ ਨਾਲ ਪੁਲਿਸ ਦੀ ਕਾਫੀ ਤਿੱਖੀ ਬਹਿਸਬਾਜ਼ੀ ਹੋਈ।
ਜਿਹੜੀ ਮਹਿਲਾ
ਧੋਖਾ ਕੀਤਾ ਗਿਆ ਕਿ ਅਸੀਂ ਹਜ਼ਾਰ ਰੁਪਇਆ ਮਹੀਨਾ ਦਿਆਂਗੇ। ਅੱਜ ਉਹ ਤਿੰਨ ਸਾਲ ਬੀਤ ਗਏ, ਛੱਤੀ ਹਜ਼ਾਰ ਰੁਪਇਆ ਜਿਹੜਾ ਬਕਾਇਆ ਹੈ, ਸਾਡੀ ਮੰਗ ਹੈ ਕਿ ਬਜਟ ਦੇ ਵਿੱਚ ਛੱਤੀ ਹਜ਼ਾਰ ਰੁਪਏ ਦੀ ਜਿਹੜੀ ਉਹ ਦੇਣ ਦੀ ਆ ਉਹ ਪ੍ਰੋਵੀਜ਼ਨ ਰੱਖਣ ਤੇ ਨਾਲ ਹੀ ਅੱਗੇ ਤੋਂ ਗਿਆਰਾਂ ਸੌ ਰੁਪਇਆ ਪ੍ਰਤੀ ਮਹੀਨਾ ਔਰਤਾਂ ਨੂੰ ਦਿੱਤਾ ਜਾਵੇ। ਇਹਦੇ ਨਾਲ ਨਾਲ ਸਾਡੀ ਮੰਗ ਹੈ, ਇਹਨਾਂ ਨੇ ਕਿਹਾ ਸੀ ਪੱਚੀ ਸੌ ਰੁਪਇਆ ਪੈਨਸ਼ਨ ਕਰਾਂਗੇ, ਅੱਜ ਪੰਦਰਾਂ ਸੌ ਰੁਪਇਆ ਪੈਨਸ਼ਨ ਹੈ, ਕਾਂਗਰਸ ਵੇਲੇ ਦੀ ਹੈ। ਅਸੀਂ ਸਵਾਲ ਕਰਨਾ ਹੈ ਭਗਵੰਤ ਮਾਨ ਨੂੰ ਕਿ ਚੁਣੀ ਹੋਈ ਸਰਕਾਰ ਦੇ ਤਿੰਨ ਸਾਲ ਹੋ ਗਏ, ਸਾਰਾ ਪੰਜਾਬ ਅੱਜ ਸੜਕਾਂ ਤੇ ਹੈ।
पीछे आप मेरे पीछे से आप पीछे करो, पीछे करो, आप आप पीछे करो।
Angry?
नहीं तो आप हम कहाँ खड़े नहीं, वो देखिए, वो लोग जा रहे हैं।
requesting you. गुस्सा किस बात का कर रहे हैं?
गुस्सा गुस्सा इस बात का कि आप रोड पर खड़े को भी कहोगे।
ਤਮੀਜ਼ ਨਾਲ ਗੱਲ ਕਰ ਰਹੇ ਹੋ,
हम ਤੁਸੀਂ ਮੈਂ ਵੀ ਤਮੀਜ਼ ਨਹੀਂ ਕਰ ਰਹੇ ਹਾਂ।
ਕਮਾਲ ਹੈ ਜੀ।
ਆ ਕਮਾਲ ਹੈ।
This your attitude?
ਯਾਰ ਯਾਰ ਸਾਈਡ ਤੇ ਖੜੇ ਆ।
ਸਾਈਡ ਤੇ ਖੜੇ ਨੂੰ ਯਾਰ।
ਸਾਈਡ ਤੇ ਖੜੇ ਨੇ ਤੁਸੀਂ।
ਅਸੀਂ ਕਹਿ ਰਹੇ ਨਾ ਜੀ।
ਤੇ ਲੇਡੀ ਦਾ ਫੰਕਸ਼ਨ ਹੈ, ਲੇਡੀ।
ਲੇਡੀ ਦਾ ਕੰਮ ਹੈ।
ਅਸੀਂ ਇਹ ਕਹਿ ਰਹੇ ਵੀ ਅਰੈਸਟ ਦੇਣੀ ਹੈ, ਅਰੈਸਟ ਦੇਣ ਨੂੰ ਕਹਿ ਰਹੇ।
ਤੇ ਕੌਣ ਰਸਤ ਦੇਣ ਲਈ ਜਾ ਰਹੇ ਨੇ ਜਿਹੜੇ?
ਉਹੀ ਮੈਂ ਕਹਿ ਰਿਹਾ।
ਤਾਂ ਬਸ।
If you want to give arrest,
ਤਾਂ ਤੁਸੀਂ ਤੁਸੀਂ ਖਿੱਚ ਰਹੇ ਕਿਉਂ ਹੋ?
ਕਮਾਲ ਹੈ ਜੀ।
ਕਮਾਲ ਹੈ, ਖਿੱਚਣ ਦਾ ਨਹੀਂ ਕੰਮ ਕੋਈ।
ਨਹੀਂ ਨਹੀਂ, ਇਦਾਂ ਨਾ ਕਰੋ ਨਾ।
ਏਦਾਂ ਤੁਸੀਂ ਵੀ ਨਾ ਕਰੋ।
Please don't behave in such a way.
ਮੈਂ- ਮੈਂ- ਮੇਰਾ ਬਿਹੇਵ ਠੀਕ ਹੈ, ਤੁਹਾਡਾ ਗਲਤ ਆ, ਤੁਹਾਡਾ ਗਲਤ ਆ। ਇਹ ਡਿਕਟੇਟਰਾਂ ਨਾਲ ਸ਼ਿਪ ਨਹੀਂ ਚੱਲਣੀ। ਇਹ ਇਹ ਠੀਕ ਹੈ।
My duty, please.
ਨਹੀਂ, ਇਹ ਕੋਈ ਗੱਲ ਥੋੜੀ ਹੈ ਜੇ ਇੱਥੇ ਸਾਈਡ ਤੇ।
ਕੀਤੀ ਗਈ ਹੈ।